ਕਿਤੇ ਤੁਸੀਂ ਵੀ ਤਾਂ ਪਾਣੀ ਪੀਣ ਦੇ ਸਮੇਂ ਨਹੀਂ ਕਰ ਰਹੇ ਇਹ ਗਲਤੀਆਂ? ਛੇਤੀ ਛੇਤੀ ਸੁਧਾਰੋ, ਨਹੀਂ ਤਾਂ ਹੋਵੇਗਾ ਵੱਡਾ ਨੁਕਸਾਨ। ਤੁਸੀਂ ਬਿਲਕੁਲ ਸਹੀ ਸੁਣਿਆ, ਪਾਣੀ ਪੀਣਾ ਸਾਡੀ ਸਿਹਤ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਪਾਣੀ ਸਾਡੇ ਲਈ ਬੇਹੱਦ ਮਹੱਤਵਪੂਰਨ ਵੀ ਹੈ ਤੇ ਫਾਇਦੇਮੰਦ ਵੀ ਹੈ। ਸਾਡੇ ਸਰੀਰ ਨੂੰ ਬਹੁਤ ਸਾਰੀਆਂ ਬਿਮਾਰੀਆਂ ਤੋਂ ਇਹ ਦੂਰ ਕਰਦਾ ਹੈ, ਪਰ ਕਿਤੇ ਨਾ ਕਿਤੇ ਗਲਤ ਤਰੀਕੇ ਦੇ ਨਾਲ ਪੀਤਾ ਹੋਇਆ ਪਾਣੀ ਤੇ ਗਲਤ ਸਮੇਂ ਦੇ ਉੱਤੇ ਪੀਤਾ ਹੋਇਆ ਪਾਣੀ ਕਿਤੇ ਤੁਹਾਡੀ ਸਰੀਰ ਨੂੰ ਤਾਂ ਨਹੀਂ ਨੁਕਸਾਨ ਪਹੁੰਚਾ ਸਕਦਾ ਹੈ? ਤਾਂ ਇੱਕ ਖਾਸ ਰਿਪੋਰਟ ਤੁਹਾਡੇ ਲਈ ਹੈ, ਜਾਣਨਾ ਬੇਹੱਦ ਜ਼ਰੂਰੀ ਹੈ। ਦਰਅਸਲ ਪਾਣੀ ਪੀਣ ਦੇ ਨਾਲ ਸਾਡੀ ਸਿਹਤ ਨੂੰ ਕਈ ਫਾਇਦੇ ਮਿਲਦੇ ਨੇ, ਜਿਵੇਂ ਕਿ ਸਕਿਨ ਦੀ ਸਫਾਈ ਅਤੇ ਰੋਗਾਂ ਤੋਂ ਬਚਾਅ। ਪਰ ਕਈ ਵਾਰ 2 ਤੋਂ 3 ਲੀਟਰ ਪਾਣੀ ਪੀਣ ਦੇ ਬਾਵਜੂਦ ਲਾਭ ਨਹੀਂ ਮਿਲਦਾ। ਇਸ ਦਾ ਕਾਰਨ ਹੈ ਸਾਡੀਆਂ ਕੁਝ ਗਲਤੀਆਂ ਹੋ ਸਕਦੀਆਂ ਨੇ। ਪਾਣੀ ਪੀਣ ਦੇ ਨਾਲ ਸਾਡੀ ਸਿਹਤ ਨੂੰ ਕਈ ਫਾਇਦੇ ਜ਼ਰੂਰ ਮਿਲਦੇ ਨੇ, ਜਿਵੇਂ ਕਿ ਸਕਿਨ ਕੇਅਰ ਹੁੰਦੀ ਹੈ, ਹੋਰ ਵੀ ਬਹੁਤ ਸਾਰੀਆਂ ਸਰੀਰ ਦੀ ਜਿਹੜਾ ਕਿ ਡੀਟੌਕਸੀਫਾਈ ਹੁੰਦਾ ਹੈ। ਤਾਂ ਇਸ ਦੇ ਫਾਇਦੇ ਕੀ ਹੁੰਦੇ ਨੇ, ਉਹ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ, ਪਰ ਖਾਸ ਕਰਕੇ ਇਸ ਨੂੰ ਕਿਵੇਂ ਪੀਣਾ ਹੈਗਾ। ਤਾਂ ਖੜੇ ਹੋ ਕੇ ਪਾਣੀ ਪੀਣਾ ਇੱਕ ਬਹੁਤ ਵੱਡੀ ਗਲਤੀ ਆ। ਵੱਡੇ ਬਜ਼ੁਰਗ ਵੀ ਤੁਹਾਨੂੰ ਜ਼ਰੂਰ ਕਹਿੰਦੇ ਹੋਣਗੇ, ਵੱਡੇ ਬੁੱਢੇ ਵੀ ਇਸ ਤੋਂ ਮਨਾ ਵੀ ਕਰਦੇ ਨੇ ਕਿ ਇਸ ਦੇ ਨਾਲ ਸਰੀਰ ਨੂੰ ਪਾਣੀ ਦੇ ਪੂਰੇ ਫਾਇਦੇ ਨਹੀਂ ਮਿਲਦੇ। ਇਸ ਲਈ ਹਮੇਸ਼ਾ ਬੈਠ ਕੇ ਹੀ ਪਾਣੀ ਪੀਣਾ ਚਾਹੀਦਾ ਹੈ। ਸਰੀਰ ਨੂੰ ਫਿਟ ਰੱਖਣ ਵਾਲੇ ਲੋਕ ਹਮੇਸ਼ਾ ਕਸਰਤ ਤੋਂ ਪਹਿਲਾਂ ਤਾਂ ਪਾਣੀ ਪੀ ਕੇ ਜਾਂਦੇ ਹੀ ਨੇ, ਪਰ ਕਸਰਤ ਤੋਂ ਬਾਅਦ ਉਹ ਪਾਣੀ ਨਹੀਂ ਪੀਂਦੇ। ਉਹ ਅਜਿਹਾ ਕਰਕੇ ਸਭ ਤੋਂ ਵੱਡੀ ਗਲਤੀ ਕਰਦੇ ਨੇ। ਇਸ ਦੇ ਲਈ ਜੇਕਰ ਤੁਸੀਂ ਆਪਣੇ ਸਰੀਰ ਨੂੰ ਹੈਲਦੀ ਅਤੇ ਫਿਟ ਰੱਖਣਾ ਚਾਹੁੰਦੇ ਹੋ, ਤਾਂ ਕਸਰਤ ਤੋਂ ਬਾਅਦ ਪਾਣੀ ਜ਼ਰੂਰ ਪੀਆ ਕਰੋ। ਸਵੇਰੇ ਖਾਲੀ ਪੇਟ ਪਾਣੀ ਪੀਣਾ ਬਹੁਤ ਫਾਇਦੇਮੰਦ ਹੈ। ਇੱਕ ਗਿਲਾਸ ਜਾਂ ਫਿਰ 1 ਲੀਟਰ ਕੋਸਾ ਪਾਣੀ ਪੀਣ ਦੇ ਨਾਲ ਸਰੀਰ ਦੀਆਂ ਕਈ ਸਮੱਸਿਆਵਾਂ, ਜਿਵੇਂ ਕਿ ਕਬਜ਼, ਦੂਰ ਹੋ ਸਕਦੀਆਂ ਨੇ। ਇਸ ਲਈ ਸਵੇਰ ਦੀ ਸ਼ੁਰੂਆਤ ਹਮੇਸ਼ਾ ਪਾਣੀ ਦੇ ਨਾਲ ਹੀ ਕਰਿਆ ਕਰੋ। ਹੋ ਸਕਦਾ ਹੈ ਤਾਂ ਕੋਸੇ ਪਾਣੀ ਦੇ ਨਾਲ ਕਰਿਆ ਕਰੋ। ਜੇਕਰ ਤੁਸੀਂ ਇੱਕ ਹੀ ਘੁੱਟ ਦੇ ਵਿੱਚ ਸਾਰਾ ਪਾਣੀ ਹੀ ਪੀ ਜਾਂਦੇ ਹੋ ਤਾਂ ਸਾਵਧਾਨ, ਇਹ ਗਲਤੀ, ਇਹ ਆਦਤ ਤੁਹਾਡੀ ਸਭ ਤੋਂ ਜ਼ਿਆਦਾ ਖਤਰਨਾਕ ਹੋ ਸਕਦੀ ਹੈ। ਇਸ ਲਈ ਸਰੀਰ ਨੂੰ ਪਾਣੀ ਦਾ ਕੋਈ ਫਾਇਦਾ ਨਹੀਂ ਮਿਲੇਗਾ। ਇਸ ਲਈ ਪਾਣੀ ਨੂੰ ਇੱਕ ਘੁੱਟ ਦੇ ਵਿੱਚ ਪੀਣ ਦੀ ਬਜਾਏ ਘੁੱਟ-ਘੁੱਟ ਕਰਕੇ ਪੀਓ। ਇਸ ਦੇ ਨਾਲ ਤੁਹਾਡਾ ਇਮਿਊਨ ਸਿਸਟਮ ਵੀ ਮਜ਼ਬੂਤ ਰਹੇਗਾ ਅਤੇ ਤੁਹਾਡਾ ਸਰੀਰ ਹੈਲਦੀ ਵੀ ਰਹੇਗਾ। ਖਾਣੇ ਦੇ ਤੁਰੰਤ ਬਾਅਦ ਪਾਣੀ ਪੀਣਾ ਬਿਲਕੁਲ ਸਹੀ ਨਹੀਂ ਹੈ। ਖਾਣੇ ਦੇ ਘੱਟੋ ਘੱਟ 30 ਮਿੰਟ ਦੇ ਬਾਅਦ ਹੀ ਪਾਣੀ ਪੀਣਾ ਚਾਹੀਦਾ, ਤਾਂ ਜੋ ਖਾਣਾ ਚੰਗੀ ਤਰ੍ਹਾਂ ਤੁਹਾਡਾ ਹਜਮ ਹੋ ਸਕੇ, ਪਚ ਸਕੇ। ਤਾਂ ਪਾਣੀ ਪੀਣ ਦੇ ਇਹ ਕੁਝ ਤਰੀਕੇ ਨੇ। ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਪਾਣੀ ਪੀਂਦੇ ਹੋ, ਤੁਹਾਡੇ ਸਰੀਰ ਨੂੰ ਬਹੁਤ ਫਾਇਦਾ ਮਿਲੇਗਾ। ਜੇਕਰ ਤੁਸੀਂ ਖੜੇ ਹੋ ਕੇ ਪਾਣੀ ਪੀਂਦੇ ਹੋ ਜਾਂ ਫਿਰ ਖਾਣਾ ਖਾਣ ਤੋਂ ਬਾਅਦ ਪਾਣੀ ਪੀਂਦੇ ਹੋ, ਤਾਂ ਕਿਤੇ ਨਾ ਕਿਤੇ ਇਹ ਤੁਹਾਨੂੰ ਨੁਕਸਾਨ ਜ਼ਰੂਰ ਪਹੁੰਚਾ ਸਕਦਾ ਹੈਗਾ ਤੇ ਪਾਣੀ ਕਿਤੇ ਨਾ ਕਿਤੇ ਜਿਹੜੇ ਕਿ ਪੌਸ਼ਟਿਕ ਤੱਤ ਤੁਹਾਡੇ ਸਰੀਰ ਨੂੰ ਮਿਲਦੇ ਨੇ, ਉਹ ਜਿਹੜੇ ਕਿ ਤੁਹਾਨੂੰ ਨਹੀਂ ਮਿਲਣਗੇ।